ਬਹੁਤ ਜ਼ਿਆਦਾ ਇੱਥੇ ਆ ਕੇ ਸਾਰਾ ਕੁਝ ਹੋ ਜਾਂਦਾ।
ਹਾਂ।
ਬਿਨਾਂ ਸੀਸ ਤੋਂ ਮਹਾਰਾਜ ਨੇ, ਬਾਬਾ ਦੀਪ ਸਿੰਘ ਨੇ 8 ਮੀਲ ਕੱਟੇ। ਜੰਗ ਕੀਤਾ। ਇਸੇ ਚੀਜ਼ ਨੂੰ ਵੇਖ ਕੇ ਦੁਸ਼ਮਣ ਭੱਜਿਆ ਸੀ, ਹਾਂ, ਕਿ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ। ਹਾਂ। ਜਿਹੜੇ ਬਿਨਾਂ ਸੀਸ ਤੋਂ ਲੜੀ ਜਾਂਦੇ, ਅਸੀਂ ਇਹਨਾਂ ਨਾਲ ਕਿੱਦਾਂ ਲੜ ਸਕਦੇ ਹਾਂ?
ਜੰਨਤ ਵਾਹਿਗੁਰੂ ਦਾ, ਅਕਾਲ ਪੁਰਖ ਦਾ ਵਾਹਿਗੁਰੂ। ਇਹੋ ਕੁਛ ਦੁਨੀਆ ਤੇ ਹੈਗਾ, ਹੋਰ ਨਹੀਂ ਕੁਛ ਹੈਗਾ।
ਇਸ ਤੋਂ ਅੱਗੇ ਕੁਛ ਨਹੀਂ ਹੈਗਾ।
ਕੁਛ ਨਹੀਂ ਹੈਗਾ ਦੁਨੀਆ, ਇਹੋ ਮਹਾਰਾਜ ਦਾ ਨਾਂ ਹੀ ਹੈਗਾ ਬਸ। ਜਿਹੜੇ ਨਾਮ ਜਪਣ ਵਾਲੇ ਹੈਗੇ, ਉਹਨਾਂ ਨੂੰ ਕੋਈ ਗਰਮੀ ਨਹੀਂ ਲੱਗਦੀ। ਉਹਨਾਂ ਨੂੰ ਠੰਡ ਹੀ ਲੱਗਦੀ ਹੁੰਦੀ ਹੈ।
ਸਹੀ ਗੱਲ ਹੈ।
ਗਰਮੀ ਉਹਨਾਂ ਨੂੰ ਲੱਗਦੀ ਜਿਹਨਾਂ ਨਾਮ ਨਹੀਂ ਜਪਣਾ।
ਸ਼ਹੀਦਗੰਜ ਸਾਹਿਬ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਤਕਰੀਬਨ 5 ਤੋਂ 7 ਲੱਖ ਸੰਗਤ ਦਾ ਇਕੱਠ ਇੱਥੇ ਹੁੰਦਾ ਹੈ ਔਰ ਸੰਗਤ ਦੀ ਸ਼ਰਧਾ, ਆਸਥਾ, ਭਾਵਨਾ ਤੁਸੀਂ ਆਪ ਦੇਖ ਸਕਦੇ ਹੋ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਕਿ ਤੁਸੀਂ ਦੇਖ ਸਕਦੇ ਕਿ ਸੰਗਤ ਦਾ ਭਾਰੀ ਇਕੱਠ, ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ, ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਨ ਲਈ ਪਹੁੰਚੀ ਹੋਈ ਹੈ। ਸੋ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰੀ ਇਕੱਠ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਦਾ ਹੁੰਦਾ ਹੈ ਔਰ ਸੰਗਤ ਚੁਪਹਿਰਾ ਜਪ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਲਈ ਪਹੁੰਚਦੀ ਹੈ। ਪੱਖੀਆਂ ਝੱਲ ਕੇ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗਰਮੀ ਦੇ ਵਿੱਚ ਵੀ ਸੰਗਤਾਂ ਖੜੀਆਂ ਹੋਈਆਂ ਨੇ, ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਸੰਗਤ ਮੱਥਾ ਟੇਕਣ ਲਈ ਪਹੁੰਚਦੀ ਹੈ। ਮਾਤਾ ਜੀ, ਕਿੱਥੋਂ ਆਏ ਹੋ?
ਗੁਰਦਾਸਪੁਰ ਤੋਂ।
ਹਰ ਐਤਵਾਰ ਆਉਂਦੇ ਹੋ?
ਨਹੀਂ, ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਹੋ। ਕਿਵੇਂ ਦਾ ਲੱਗਦਾ ਜਦੋਂ ਸੰਗਤ ਦਾ ਇੰਨਾ ਵੱਡਾ ਇਕੱਠ ਇੱਥੇ, ਸੰਗਤ ਬੜੀ ਦੂਰੋਂ ਦੂਰੋਂ ਪਹੁੰਚੀ ਹੋਈ ਹੈ?
ਬਹੁਤ ਵਧੀਆ।
ਮਨ ਨੂੰ ਸਕੂਨ ਮਿਲਦਾ ਹੈ। ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਤਪਦੇ ਫਰਸ਼ਾਂ ਦੇ ਉੱਤੇ ਵੀ ਛੋਟੇ ਛੋਟੇ ਬੱਚੇ ਬੈਠੇ ਹੋਏ ਨੇ, ਪਰਿਵਾਰ ਪਹੁੰਚੇ ਨੇ ਔਰ ਹੱਥ ਜੋੜ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਬੜੀ ਸ਼ਰਧਾ, ਨਿਮਰਤਾ ਦੇ ਨਾਲ ਅਰਦਾਸ ਕੀਤੀ ਜਾ ਰਹੀ ਹੈ। ਕਿੱਥੋਂ ਆਏ ਹੋ ਭਾਈ?
ਹਾਂਜੀ, ਮੈਂ ਹੋਸ਼ੀਆਂ ਤੋਂ ਜੀ।
ਕਿਵੇਂ ਲੱਗਦਾ ਇੱਥੇ ਆ ਕੇ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਬਹੁਤ ਜ਼ਿਆਦਾ, ਇੱਥੇ ਆ ਕੇ ਸਾਰਾ ਕੁਝ ਹੋ ਜਾਂਦਾ। ਹਾਂ। ਗੁਰਬਾਣੀ ਦਾ ਤੇ ਲੈ ਕੇ ਮਹਾਰਾਜ ਨੇ ਨਾਮ ਲੈ ਕੇ ਬਾਬਾ ਦੀਪ ਸਿੰਘ ਨੇ 8 ਮੀਲ ਜਿਹੜਾ ਹੈਗਾ ਉਹ ਜੰਗ ਕੀਤਾ ਬਿਨਾਂ ਸੀਸ ਤੋਂ। ਫਿਰ ਗੁਰਬਾਣੀ ਦਾ ਮਹੱਤਤਾ ਦੀ ਆ, ਗੁਰਬਾਣੀ ਦਾ ਹੀ ਹੈ ਸਭ ਕੁਝ। ਪਤਾ ਲੱਗਦਾ ਸੰਗਤਾਂ ਨੂੰ ਕਿ ਹੁਣ ਗੁਰਬਾਣੀ 'ਚ ਕਿੰਨੀ ਤਾਕਤ ਆ। ਹੁਣ ਆ ਕੇ ਪਤਾ ਲੱਗਾ ਕਿ ਬਿਨਾਂ ਸੀਸ ਤੋਂ ਮਹਾਰਾਜ ਨੇ, ਬਾਬਾ ਦੀਪ ਸਿੰਘ ਨੇ 8 ਮੀਲ ਕੱਟੇ। ਜੰਗ ਕੀਤਾ। ਇਸੇ ਚੀਜ਼ ਨੂੰ ਵੇਖ ਕੇ ਦੁਸ਼ਮਣ ਭੱਜਿਆ ਸੀ, ਹਾਂ, ਕਿ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ। ਹਾਂ। ਜਿਹੜੇ ਬਿਨਾਂ ਸੀਸ ਤੋਂ ਲੜੀ ਜਾਂਦੇ, ਅਸੀਂ ਇਹਨਾਂ ਨਾਲ ਕਿੱਦਾਂ ਲੜ ਸਕਦੇ ਹਾਂ?
ਨਾਦਰ ਸ਼ਾਹ ਅਬਦਾਲੀ ਕੋਲ ਭੱਜੇ ਹੋਏ ਨੇ।
ਕਿੱਥੋਂ ਆਏ ਜੀ?
ਇਹ ਅੰਮ੍ਰਿਤਸਰ ਤੋਂ ਜੀ, ਉੱਥੋਂ ਸ਼ਹਿਰ ਤੋਂ ਹੀ ਹੈ।
ਕਿਵੇਂ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਜੰਨਤ ਵਾਹਿਗੁਰੂ ਦਾ, ਅਕਾਲ ਪੁਰਖ ਦਾ ਵਾਹਿਗੁਰੂ। ਇਹੋ ਕੁਛ ਦੁਨੀਆ ਤੇ ਹੈਗਾ, ਹੋਰ ਨਹੀਂ ਕੁਛ ਹੈਗਾ।
ਇਸ ਤੋਂ ਅੱਗੇ ਕੁਝ ਨਹੀਂ ਹੈਗਾ।
ਕੁਛ ਨਹੀਂ ਹੈਗਾ ਦੁਨੀਆ, ਇਹੋ ਮਹਾਰਾਜ ਦਾ ਨਾਂ ਹੀ ਹੈਗਾ ਬਸ। ਜਿੰਨਾ ਜਪ ਲਓ ਓਨਾ ਵਧੀਆ, ਬਾਕੀ ਕੁਛ ਨਹੀਂ ਹੈਗਾ। ਵਾਹਿਗੁਰੂ ਦਾ ਵਾਹਿਗੁਰੂ।
ਕੀ ਲੱਗਦਾ ਕਿ ਗਰਮੀ ਬੜੀ ਹੈ, ਸੰਗਤ
ਕੋਈ ਗੱਲ ਨਹੀਂ, ਗਰਮੀ ਕਾਹਦੀ ਜੀ? ਜਿਹੜੇ ਨਾਮ ਜਪਣ ਵਾਲੇ ਹੈਗੇ, ਉਹਨਾਂ ਨੂੰ ਕੋਈ ਗਰਮੀ ਨਹੀਂ ਲੱਗਦੀ ਜੀ। ਉਹਨਾਂ ਨੂੰ ਠੰਡ ਹੀ ਲੱਗਦੀ ਹੁੰਦੀ ਹੈ।
ਸਹੀ ਗੱਲ ਹੈ।
ਗਰਮੀ ਉਹਨਾਂ ਨੂੰ ਲੱਗਦੀ ਜਿਹਨਾਂ ਨਾਮ ਨਹੀਂ ਜਪਣਾ।
ਸੋ ਸੰਗਤ ਦਾ ਵਿਸ਼ਵਾਸ, ਕੋਈ ਗਰਮੀ ਨਹੀਂ ਲੱਗਦੀ, ਭਾਵੇਂ ਕਿ ਗਰਮੀ ਬਹੁਤ ਹੈ, ਪਰ ਫਿਰ ਵੀ ਸੰਗਤ ਦਾ ਕਹਿਣਾ ਕਿ ਇੱਥੇ ਆ ਕੇ ਕਿਸੇ ਤਰ੍ਹਾਂ ਦੀ ਕੋਈ ਗਰਮੀ ਨਹੀਂ ਲੱਗਦੀ। ਔਰ ਵਿਸ਼ਵਾਸ ਦੀ ਗੱਲ ਕਰੀਏ ਤਾਂ ਵਿਸ਼ਵਾਸ ਬਹੁਤ ਹੈ ਔਰ ਪਿਆਰ, ਸਤਿਕਾਰ, ਸ਼ਰਧਾ, ਆਸਥਾ ਦੇ ਨਾਲ ਸੰਗਤ ਇੱਥੇ ਪਹੁੰਚੀ ਹੈ ਔਰ ਦੂਰੋਂ ਦੂਰੋਂ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਨਤਮਸਤਕ ਹੋਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ। ਹਰ ਇੱਕ ਦੀ ਆਸ ਮੁਰਾਦ ਤੇ ਪੂਰੀ ਹੁੰਦੀ ਹੈ ਔਰ ਹਰ ਇੱਕ ਕੋਈ ਸਰਬੱਤ ਦੀ ਇੱਥੇ ਆ ਕੇ ਭਲੇ ਦੀ ਅਰਦਾਸ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੋ ਵਿਸ਼ਵਾਸ ਹੈ, ਬਾਣੀ ਬਾਣੇ ਨਾਲ ਨੌਜਵਾਨ ਜੁੜਦੇ ਨੇ, ਨਸ਼ੇ ਨੂੰ ਛੱਡ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਸੋ ਬੜਾ ਵੱਡਾ ਉਪਰਾਲਾ ਹੈ ਚੁਪਹਿਰਾ ਜਪਤ ਸਮਾਗਮ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬਾਣੀ ਅਤੇ ਬਾਣੀ ਨਾਲ ਜਰੂਰ ਜੁੜੋ। Hak Sach TV ਤੋਂ ਕੈਮਰਾਮੈਨ ਸਰਵਨ ਦੇ ਨਾਲ ਗੁਰਪ੍ਰੀਤ ਸਿੰਘ ਡੱਬ, ਅੰਮ੍ਰਿਤਸਰ।